ਖਿਦਰਾਣੇ ਦੀ ਢਾਪ ਜਦੋਂ ਜ਼ਾਲਮੀ ਹਕੂਮਤਾਂ ਨੇ ਕੇਰਾ ਪਾਇਆ ਜ਼ਬਰਦਸਤ ਰਾ ਚੁਣਿਆ ਨਹੱਤੇ ਮਜ਼ਲੂਮਾਂ ਦੇ ਹਮਲਾ ਕਰਨ ਵਾਲਿਓ ਧੜਵੀ ਜਿੰਨਾ ਦਾ ਮੁਕਾਬਲਾ ਕਰਨ ਲਈ ਸਾਡੇ ਗੁਰੂ ਸਹਿਬਾਨਾ ਨੇ ਇੱਕ ਉੱਚ ਦਰਜੇ ਦੀ ਉਹ ਕੁੱਚ ਪਾਈ ਦੀ ਲੜਾਈ ਲੜੀ ਸੰਘਰਸ਼ ਕੀਤਾ ਤੇ ਜੇ ਸੰਘਰਸ਼ ਦੇ ਅੰਦਰ ਸਾਢੇ 40 ਸ਼ਹੀਦ ਜਿਹੜੇ ਲਗਭਗ ਮਾਝੇ ਦੀ ਧਰਤੀ ਨਾਲ ਸੰਬੰਧਿਤ ਨੇ ਉਹਨਾਂ ਨੇ ਸ਼ਹਾਦਤ ਦੇ ਕੇ ਜ਼ੁਲਮ ਦਾ ਟਾਕਰਾ ਕੀਤਾ ਜ਼ੁਲਮਦਾਰਾਂ ਨੂੰ ਰੋਕਿਆ ਸੋ ਜਿੱਥੇ ਉਹਨਾਂ 40 ਮੁਕਤਿਆਂ ਨੂੰ ਸਾਡਾ ਸਜਦਾ ਉਹਨਾਂ ਦੀ ਕੁਰਬਾਨੀ ਅੱਗੇ ਸਿਰ ਝੁਕਦਾ ਤੇ ਮੈਂ ਸਮਝਦਾ ਕਿ ਅੱਜ ਉਸ ਮਹਾਨ ਮਾਰੂ ਵਿੱਚ ਇੱਤੇ ਕਰਨਾ ਬਣਦਾ ਮਾਈ ਭਾਗੋ ਨੂੰ ਜਿਹਦੀ ਪ੍ਰੇਰਣਾ ਦੇ ਸਦਕਾ ਜਿਹਦੇ ਹੌਸਲੇ ਦੇ ਸਦਕਾ ਇਹ ਵਿਦਾਵਾ ਦੇ ਚੁੱਕੇ 40 ਸਿੰਘਾਂ ਨੇ ਦੁਬਾਰਾ ਗੁਰੂ ਸਾਹਿਬਾਨ ਦੇ ਨਾਲ ਜੰਗ ਦਾ ਮੈਦਾਨ ਮੱਲਿਆ ਤੇ ਸਹਾदत ਦਾ ਰਤਵਾ ਹਾਸਲ ਕੀਤਾ ਸੋ ਅੱਜ ਮਾਈ ਭਾਗੋ ਨੂੰ ਵੀ ਸਾਡਾ ਸਿਰ ਝੁਕਦਾ ਉਹਨਾਂ ਨੂੰ ਵੀ ਨਮਨ ਇਹ ਨਾਰੀ ਸ਼ਕਤੀ ਇਹ ਮਾਤਰ ਸ਼ਕਤੀ ਜਿਹਨੂੰ ਰੂੜੀਵਾਦੀ ਲੋਕਾਂ ਨੇ ਸਮਾਜ ਦੇ ਅੰਦਰ ਉਹ ਬਰਾਬਰ ਦਾ ਦਰਜਾ ਨਹੀਂ ਦਿੱਤਾ ਪਰ ਸਾਡੇ ਗੁਰੂ ਸਹਿਬਾਨਾ ਨੇ ਆਪਣੀ ਬਾਣੀ ਦੇ ਅੰਦਰ ਔਰਤ ਨੂੰ ਤਿਆਂ ਨੂੰ ਉਹ ਸਥਾਨ ਦਿੱਤਾ ਤੇ ਮੈਂ ਸਮਝਦਾ ਮਾਈ ਭਾਗੋ ਦਾ ਨਾਂ ਵੀ ਅੱਜ ਲੈਣਾ ਬਣਦਾ ਉਹਨਾਂ ਦਾ ਜ਼ਿਕਰ ਕਰਨਾ ਬਣਦਾ ਅੱਜ ਸਾਡਾ ਦੇਸ਼ ਜਿਹੜਾ ਦੇਸ਼ ਬੰਨ ਸੁਵੰਤਾ ਦਾ ਖੇਤਰਾ ਜਿੱਤੇ ਹਰ ਜਾਤ ਹਰ ਧਰਮ ਤੇ ਅਲੱਗ-ਅਲੱਗ ਬੋਲੀਆਂ ਬੋਲਣ ਵਾਲੇ ਲੋਕ ਵਸਦੇ ਆ ਜਿਨ੍ਹਾਂ ਦਾ ਆਪਣਾ ਸੱਭਿਆਚਾਰ ਜਿਨ੍ਹਾਂ ਦਾ ਵੱਖਰਾ ਖਾਣ ਪੀਣ ਪਰ ਉਹ ਭਾਰਤੀ ਲੋਕ ਨੇ ਅੱਜ ਭਾਰਤ ਦੇ ਲੋਕਾਂ ਦੇ ਅੰਦਰ ਨਫ਼ਰਤੀ ਪ੍ਰਚਾਰ ਧਰਮ ਦੇ ਨਾਂ ਦੇ ਉੱਤੇ ਲੋਕਾਂ 'ਚ ਪਾੜ ਪਾੜ ਦੇ ਯਤਨ ਕੀਤੇ ਜਾ ਰਹੇ ਆ। ਖਾਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਇਸ ਦੇਸ਼ ਦੇ ਅੰਦਰ ਮਨੁੱਖ ਨੂੰ ਮਨੁੱਖ ਨਾਲ ਲੜਾਉਣ ਦਾ ਕੰਮ ਕਰ ਰਹੀ ਹੈ ਤੇ ਪੰਜਾਬੀਓ ਪੰਜਾਬ ਦੇ ਵਿੱਚ ਬੀਜਪੀ ਤੇ ਆਰਐਸਐਸ ਪਾਰ ਦੀ ਜਨਤਾ ਪਾਰਟੀ ਬਾਬੇ ਨਾਨਕ ਤੇ ਬਰਦਾਨੇ ਦੀ ਦੋਸਤੀ ਨੂੰ ਤੋੜਨਾ ਚਾਹੁੰਦੇ ਆ ਇਹਦੇ ਲਈ ਸਾਨੂੰ ਸਾਰਿਆਂ ਨੂੰ ਚਕੰਨੇ ਹੋਣ ਦੀ ਲੋੜ ਆ ਤੇ ਗੁਰੂ ਸਹਿਬਾਨਾ ਦੀ ਉਹ ਬਾਣੀ ਮਾਨਸ ਕੀ ਜਾਤ ਸਭ ਇੱਕ ਪਛਾਨੋ ਇਸ ਧਰਤੀ ਦੇ ਉੱਤੇ ਅਸੀਂ ਪੰਜਾਬੀ ਲੋਕਾਂ ਦਾ ਏਕਾ ਕਾਇਮ ਰੱਖਣਾ ਅਸੀਂ ਗੁਰੂ ਸਹਿਬਾਨ ਦੀਆਂ ਉਹ ਮਹਾਨ ਵੇਚਾਰਾ ਰੂ ਫਿਲਾਸਫੀ ਨੂੰ ਕਾਇਮ ਰੱਖਣਾ ਇਹਦੇ ਲਈ ਜ਼ਰੂਰੀ ਹੈ ਕਿ ਅੱਜ ਮੁਕਸਰ ਸਾਹਿਬ ਦੀ ਸ੍ਰੀ ਮੁਕਸਰ ਸਾਹਿਬ ਦੀ ਇਸ ਮਹਾਨ ਧਰਤੀ ਤੇ ਆਏ ਆ ਇਸ ਧਰਤੀ ਨੂੰ ਸਜਦਾ ਕਰ ਲਿਆ ਆ ਤੇ ਨਾਲ ਇਥੋਂ ਪ੍ਰੇਰਣਾ ਲੈ ਕੇ ਚਲੀਏ ਕਿ ਇਸ ਦੁਨੀਆ ਦੇ ਅੰਦਰ ਮਾਨਵਤਾ ਦੀ ਸਾਂਝ ਹੋਰ ਵਧੇ ਇੱਕ ਦੇਸ਼ ਦੀ ਦੂਜੇ ਦੇਸ਼ ਨਾਲ ਸਾਂਝ ਵਧੇ ਇੱਕ ਸੂਬੇ ਦੀ ਦੂਜੇ ਸੂਬੇ ਨਾਲ ਸਾਂਝ ਵਧੇ ਗੁਰੂ ਸੇਵਾ ਨਦੀ ਬਾਣੀ ਸਾਨੂੰ ਪ੍ਰੇਰਨਾ ਦਿੰਦੀ ਹੈ ਸੋ ਮੈਂ ਉਹਨਾਂ ਮਹਾਰ시ਦਾ ਨੂੰ 40 ਮੁਕਤੀਆਂ ਨੂੰ ਸਜਦਾ ਕਰਦਾ ਹੋਇਆ ਇਹ ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਪੰਜਾਬੀ ਵਿਰਾਸਤ ਨੂੰ ਗੁਰੂ ਸੇਵਾਰਨਾ ਜੀ ਉਸ ਮਹਾਰ ਬਾਣੀ ਨੂੰ ਪ੍ਰਚਾਰ ਦੇ ਹੋਏ ਪੰਜਾਬ ਨੂੰ ਫਿਰ ਤਰੱਕੀ ਵਾਲੇ ਪਾਸੇ ਰੰਗਲਾ ਪੰਜਾਬ ਬਣਾਉਣ ਵਾਲੇ ਪਾਸੇ ਜਿਹੜਾ ਆ ਤੁਸੀਂ ਆਪਣਾ ਸਹਿਯੋਗ ਦਿਓਗੇ ਤੁਸੀਂ ਆਏ ਤੁਹਾਡਾ ਸਭ ਦਾ ਬਹੁਤ ਬਤਨਵਾਦ ਵਾਹਿਗੁਰੂ ਜੀ ਕਾ ਖਾਲਸਾ Vai guru ji